ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਨੂੰ ਇੱਕ ਬਾਹਲੇ ਪੁਰਾਣੇ ਸਮੇਂ ਦੀ ਗੱਲ ਸੁਣਾਉਣੇ, ਅੱਜ ਤੋਂ ਉਹ 50 ਸਾਲ ਪੁਰਾਣੀ ਗੱਲ ਹੋਊ, 50, 52 ਸਾਲ, 55 ਸਾਲ ਦੀ ਵੀ ਹੋਊ। ਉਹ ਭਾਈ ਗੱਲ ਕੀ ਹੈ, ਆਪਣੇ ਨਗਰ ਦੇ ਵਿੱਚ ਰਾਜਾ ਪੱਤੀ ਕੋਠੇ ਦੇ ਵਿੱਚ ਇੱਕ ਲਾਹੌਰਾ ਸਿੰਘ ਕਾ ਪਰਿਵਾਰ ਸੀ। ਉਹਨਾਂ ਕੋਲੇ ਵੀ ਜਾਇਦਾਦ ਚੰਗੀ ਸੀ ਤੇ ਇੱਧਰ ਇਹਨਾਂ ਦਾ ਪ੍ਰੀਤਮ ਕਾ ਪਰਿਵਾਰ, ਗੱਜਣ ਕਾ ਪਰਿਵਾਰ, ਇਹ ਵਧੀਆ ਸੀ। ਇਹਨਾਂ ਨੇ ਪਹਿਲਾਂ ਲਿਆਂਦਾ DT 14 ਤੇ ਉਹਨਾਂ ਕੋਲੇ ਪਹਿਲਾਂ ਟਰੈਕਟਰ ਹੈ ਨਹੀਂ ਸੀ ਕੋਈ, ਲਾਹੌਰਾ ਸਿੰਘ ਕਾ ਕੋਲੇ। DT 14 ਨਾਲ ਬਹੁਤ ਚਿਰ ਖੇਤੀ ਕਰੀ ਹੈ ਇਸ ਪਰਿਵਾਰ ਨੇ। ਜਾਂ ਦਰਬਾਰੇ ਕਿਆਂ ਕੋਲੇ DT 14 ਸੀ ਤੇ ਜਾਂ ਇਹਨਾਂ ਕੋਲੇ ਸੀ। DT 14 ਤਾਂ ਕਈਆਂ ਘਰਾਂ ਕੋਲੇ ਸੀ। ਵੈਸੇ ਉਦੋਂ ਟਰੈਕਟਰ ਆਏ ਆਏ ਸੀ ਹਲੇ। ਤੇ ਉਦੋਂ ਮੁੜ ਕੇ ਸਾਧ ਸੰਗਤ, ਜਿਹੜੇ ਲਾਹੌਰੇ ਕਾ ਪਰਿਵਾਰ ਸੀ, ਉਸ ਟਰੈਕਟਰ ਲਿਆ 47 ਦਾ 61। ਤੇ ਉਹਦੇ ਨਾਲ ਪੈਲੀ ਵਾਹਿਆ ਕਰਨ ਤੇ ਪ੍ਰੀਤਮ ਕੇ ਲਿਆਏ ਸੀ ਨਵਾਂ ਆਈਸ਼ਰ ਟਰੈਕਟਰ, ਨੀਲੀ ਸ਼ੋਅ ਵਾਲਾ ਜਿਹੜਾ ਪਹਿਲਾਂ ਆਏ ਸੀ, ਅੱਜ ਤੋਂ ਇਹ ਹੋਣਗੇ ਜਾਣੀ 70, 72, 70 ਕੁ ਦਾ ਜਾਣੀ ਮਾਡਲ ਹੋਊਗਾ, ਜਿਹੜਾ ਪ੍ਰੀਤਮ ਕਿਆਂ ਨੇ ਲਿਆ ਸੀਗਾ। ਹਜੇ ਵੀ ਇਹਨਾਂ ਕੋਲੇ ਹੈਗਾ ਉਹ ਟਰੈਕਟਰ। ਸਾਧ ਸੰਗਤ, ਉਹ ਵੀ ਭਰਤ ਪਾਉਣ ਲੱਗ ਗਏ। ਚਲੋ ਆਪੋ ਪੈਲੀ ਪੂਲੀ ਵਾਹ ਵੂਹ ਕੇ ਸਿਆਲ 'ਚ ਜਦੋਂ ਵਿਹਲਾ ਟਾਈਮ ਹੁੰਦਾ ਸੀ ਉਦੋਂ, ਕਿਉਂਕਿ ਭਰਤ ਜਿਹੜੀ ਪਾਉਂਦੇ ਹੁੰਦੇ ਨਾ, ਉਦੋਂ ਹੱਥੀਂ ਪਾਉਂਦੇ ਸੀ। ਦਿਹਾੜੀਏ ਕਰ ਲੈਣੇ, ਆਪ ਲੱਗ ਜਾਣਾ ਨਾਲ, ਕਿਉਂਕਿ ਸਾਰੇ ਪਰਿਵਾਰ ਤਕੜੇ ਸੀ, ਕਹੀਆਂ ਨਾਲ ਕੰਮ ਕਰਦੇ ਹੁੰਦੇ ਸੀ, ਰੰਬਿਆਂ ਨਾਲ, ਦਾਤੀਆਂ ਨਾਲ, ਤੇ ਸਾਰੇ ਪਰਿਵਾਰ ਠੀਕ, ਆਪ ਨਾਲ ਲੱਗ ਜਾਣਾ, ਨਾਲ ਲੈ ਲੈਣੇ ਦਿਹਾੜੀਏ। ਇੱਧਰੋਂ ਭਰਤ ਪਾਉਂਦੇ ਸੀ ਪ੍ਰੀਤਮ ਕੇ, ਉੱਧਰੋਂ ਪਾਉਂਦੇ ਸੀ ਗੱਜਣ ਕੇ, ਆਪਣੇ ਲਾਹੌਰਾ ਸਿੰਘ ਕਾ ਪਰਿਵਾਰ, ਜੀਤੇ ਹੋਣੀ। 47 ਦਾ ਟਰੈਕਟਰ ਤੇ ਉਹ ਇਹ ਜਦੋਂ DT 14 ਲਿਆਇਆ ਕਰਨ ਤੇ ਉਹ 47 ਦਾ ਨਾਲ ਦੀ ਭਜਾ ਦਿਆ ਕਰਨ। ਅਸੀਂ ਉਦੋਂ ਛੋਟੇ ਛੋਟੇ ਹੁੰਦੇ ਸੀ ਤੇ ਸਾਨੂੰ ਐਂ ਵੀ ਝੂਟੇ ਲਈਏ ਟਰਾਲੀ ਤੇ ਚੜ੍ਹ ਕੇ। ਅਸੀਂ ਟਰਾਲੀ ਤੇ ਮਿੱਟੀ ਵਾਲੀ ਤੇ ਚੜ੍ਹ ਜਾਣਾ, ਸਕੂਲ ਕੋਲੋਂ ਪਾਉਂਦੇ ਹੁੰਦੇ ਸੀ, ਇੱਧਰ ਪਤਾ ਨਹੀਂ ਕਿਹਦਾ ਖੇਤ ਸੀ, ਉੱਥੋਂ ਚੱਕੀ ਸੀ ਮਿੱਟੀ। ਕੰਨੀ ਸਕੂਲੋਂ ਹੀ ਚੱਕਦੇ ਸੀ, ਆ ਟੋਏ ਜਿਹੇ ਪਏ ਵੇ ਸੀ, ਆਹੋ। ਇੱਥੋਂ ਭਾਈ ਅਸੀਂ ਉੱਤੇ ਟਰਾਲੀ ਤੇ ਬਹਿ ਜਾਣਾ, ਦੇਖਦੇ ਸੀ। ਇਹਨੇ ਪ੍ਰੀਤਮ ਉਦੋਂ ਚਲਾਉਂਦਾ ਹੁੰਦਾ ਸੀ ਇਹਨਾਂ ਦਾ, ਤੇ ਚੌਰੀ ਦੋਨੇ ਹੁੰਦੇ ਸੀ। ਇਹ ਉਦੋਂ ਜਾਣੀ ਵਾਹਵਾ ਸੀ, ਤਕੜੇ ਸੀ ਤੇ ਇਹ ਟਰੈਕਟਰ ਚਲਾਉਂਦੇ। ਇਹਨਾਂ ਨੇ ਭਾਈ ਉਹ ਗੁੱਸਾ ਕਰਿਆ ਵੀ 47 ਦਾ ਟਰੈਕਟਰ ਕੋਲ ਦੀ ਕਿਉਂ ਭਜਾ ਤਾ। ਜਿਹੜਾ ਆਈਸ਼ਰ ਟਰੈਕਟਰ ਸੀ, ਉਹਦੀ ਭਾਜ ਬਹੁਤ ਸੀ। ਚਲੋ ਜਾਨ ਤਾਂ ਵਿਚਾਰੇ ਦੀ ਆਪਦੀ ਬਿੱਤ ਅਨੁਸਾਰ ਸੀ, ਇੱਕ ਸਿਲੰਡਰ ਸੀ, ਉਹ ਸ਼ਾਇਦ ਚਾਰ ਸਿਲੰਡਰ ਸੀ।
ਅਤੇ ਇਹਨਾਂ ਨੇ ਆਇਸ਼ਰ ਟਰੈਕਟਰ ਕੱਢ ਲਿਆ ਭਾਈ। ਆਇਸ਼ਰ ਟਰੈਕਟਰ ਜਦੋਂ ਕੱਢਿਆ ਅਤੇ ਲਾਇਆ ਪਹਿਲਾ ਗੇੜਾ, ਅਤੇ ਆਇਸ਼ਰ ਟਰੈਕਟਰ ਵੀ ਜ਼ਿਆਦਾ ਸ਼ੁਕਰ, ਸਾਡੇ ਟਰੈਕਟਰ ਭੱਜਦਾ ਬਹੁਤ ਸੀ। 47 ਦਾ ਟਰੈਕਟਰ ਭੱਜਦਾ ਨਹੀਂ ਸੀ, ਉਹ ਖੇਤ 'ਚ ਕੰਮ ਕਰਨ ਵਾਲਾ ਹੀ ਸੀ। ਅਤੇ ਐਸਾ ਟਰੈਕਟਰ ਭੱਜਦਾ ਬਹੁਤ ਸੀ। ਉਦੋਂ 10-10 ਫੁੱਟੀਆਂ ਟਰਾਲੀਆਂ ਹੁੰਦੀਆਂ ਸੀ, 11 ਫੁੱਟੀਆਂ ਜਾਂ 10 ਫੁੱਟੀ ਬਸ। ਟਰਾਲੀਆਂ ਤਾਂ ਹੁਣ ਬਣੀਆਂ ਵੱਡੀਆਂ। ਉਹ ਭਰ ਕੇ ਅਤੇ ਭਾਈ ਆਇਸ਼ਰ ਟਰੈਕਟਰ ਨੇ ਚੱਕ ਦੇਣੀ ਨੇ, ਉਹ ਪੀਤੂ ਨੇ ਭਜਾਉਣਾ ਅਤੇ ਕੱਢ ਦੇਣਾ 47 ਦੇ ਦੀ ਚੀਕਾਂ ਪੈਣੀਆਂ ਭਾਈ। ਉਹ ਜੀਤਾ ਚਲਾਉਂਦਾ ਹੁੰਦਾ ਸੀ ਇਹਨਾਂ ਦਾ, ਜਿਹੜਾ ਹੁਣ ਸੁਰਗਵਾਸ ਹੋ ਗਿਆ, ਦੀਪੇ ਦਾ ਡੈਡੀ। ਬਹੁਤ ਉਹਨੇ ਭਜਾਇਆ ਟਰੈਕਟਰ 'ਤੇ, ਨਹੀਂ ਗੱਲ ਬਣੀ। ਸਾਰੀ ਦਿਹਾੜੀ ਉਹਨੇ ਜ਼ੋਰ ਲਵਾਇਆ ਅਤੇ ਸਾਰੀ ਦਿਹਾੜੀ ਵੀ ਇਹਨੇ ਪ੍ਰੀਤਮ ਨੇ ਲਾਇਆ ਅਤੇ ਅਸੀਂ ਟਰਾਲੀਆਂ 'ਤੇ ਹੁੰਦੇ ਸੀ। ਇੱਧਰੋਂ ਜਾਣਾ ਉੱਧਰ ਅਤੇ ਉੱਧਰੋਂ ਇੱਧਰ, ਕਿਤੇ ਉਹਨਾਂ ਦੀ ਟਰਾਲੀ, ਕਿਤੇ ਇਹਨਾਂ ਦੀ ਟਰਾਲੀ 'ਤੇ। ਐਸੇ ਟਰੈਕਟਰ ਨੇ ਕੱਢ ਤੇ ਵੱਟ ਭਾਈ ਅਤੇ ਬੜੀ ਬੱਲੇ ਬੱਲੇ ਤੋਂ ਉਦੋਂ ਝੰਡੇ ਜਿਹੇ ਕੱਢ ਕੇ ਟਰਾਲੀ 'ਤੇ ਲਿਆਉਣੇ, ਝੰਡਾ ਕੱਢ ਦੇਣਾ ਟਰਾਲੀ 'ਤੇ ਵੀ ਆ ਜਾਂਦਾ। ਉਦੋਂ ਝੰਡੀਆਂ ਜਿਹੀਆਂ ਹੁੰਦੀਆਂ ਸੀ, ਉਹ ਲਾ ਦੇਣੀ। ਲਾ ਕੇ ਅਤੇ ਚਲੋ ਉਹ ਵੀ ਨਿਬੜਿਆ ਕੰਮ। ਫਿਰ ਇਹਨੇ ਖੇਤ 'ਚ ਆਸ਼ੇ ਟਰੈਕਟਰ ਨੇ ਬਹੁਤ ਕੰਮ ਕਰਿਆ। ਚੰਗਾ ਟਰੈਕਟਰ ਸੀ ਇਹ ਆਇਸ਼ਰ। ਲਿਫਟ ਵੀ ਇਹਨਾਂ ਨੇ ਸਹੀ ਕਰਾ ਲਈ ਸੀ, ਕਨੈਂਟਰ ਦੀ ਕਰਾ ਲਈ ਸੀ ਇਸ ਤਰ੍ਹਾਂ। ਅੱਜ ਵੀ ਟਰੈਕਟਰ ਇਹਨਾਂ ਦੇ ਕੋਲੇ, ਉਸ ਪਰਿਵਾਰ ਕੋਲੇ, ਇਸ ਕੋਲੇ ਹੈਗਾ ਵਾ, ਚਮਕੌਰ ਕੋਲੇ ਆ। ਇਹ ਟਰੈਕਟਰ ਨਾਲ, ਆਇਸ਼ਰ ਦੇ ਨਾਲ ਕਬਜ਼ਾ ਵੀ ਇਹਨਾਂ ਨੇ ਲਿਆ ਸੀ ਕਰਾਂ ਪੈਲੀ ਦਾ। ਉਹ ਕਬਜ਼ੇ ਦਾ ਤਾਂ ਮੈਨੂੰ ਪਤਾ ਨਹੀਂ ਵੀ ਕਿਹਦੇ ਨਾਲ ਸੀ, ਕੋਈ ਰੌ ਦੱਸਦੇ, ਕੋਈ ਰਿਸ਼ਤੇਦਾਰੀ ਸੀ, ਉਹਨਾਂ ਦੇ ਨਾਲ ਹੀ ਸੀ ਕਬਜ਼ੇ ਦਾ ਰੌਲਾ। ਅਤੇ ਉਹ ਆ ਗਏ ਭਾਈ ਲੈ ਵਿੱਚ ਡਾਂਗਾਂ ਸੋਟੀਆਂ ਲੈ ਕੇ। ਅਤੇ ਇੱਧਰ ਉਹਨਾਂ ਦਾ ਵੱਡਾ ਦੇਵ ਹੁੰਦਾ ਸੀ, ਚੌਰੀ ਹੁੰਦਾ ਸੀ, ਜੰਗੀਰ ਉਦੋਂ ਰੋਡ ਵੇਲੇ ਬੱਸ 'ਤੇ ਲੱਗਿਆ ਹੁੰਦਾ ਸੀ। ਉਹਨਾਂ ਨੂੰ ਪਤਾ ਲੱਗ ਗਿਆ ਵੀ ਉਹ ਬੱਸ 'ਤੇ ਗਿਆ ਵਾ ਅਤੇ ਚੱਲ ਇਹ ਮਗਰ ਖਨੇ ਜਵਾਕ ਹੀ ਆ। ਤਾਂ ਭਾਈ ਪ੍ਰੀਤਮ ਨੇ ਆਸ਼ਾ ਟਰੈਕਟਰ ਲਿਆਂਦਾ ਅਤੇ ਆ ਕੇ ਵਾਹਣ ਦੇ ਵਿੱਚ ਵਾੜਤਾ। ਚੱਕ ਕੇ ਹਲ 'ਤੇ ਬਹੁਤ ਭਜਾਇਆ, ਬੜੇ ਭਜਾਏ, ਫਿਰ ਉਹ ਨਹੀਂ ਖੜ੍ਹਿਆ, ਮੁੜ ਕੇ ਨਹੀਂ ਉਹ ਆਏ। ਇਹ ਆਸ਼ਾ ਟਰੈਕਟਰ ਇਸ ਤਰ੍ਹਾਂ ਸਾਧ ਸੰਗਤ ਨੇ ਪੈਲੀ ਵੀ ਬਣਾਈ ਆ। ਜੇ ਉਹਦੇ ਉਹ ਕਬਜ਼ਾ ਲੈ ਜਾਂਦੇ, ਲਈ ਜਾਂਦੇ। ਆਸ਼ੇ ਟਰੈਕਟਰ ਨੇ ਬਚਾਇਆ। ਇਹ ਅਨੰਦਪੁਰ ਵੀ ਲੈ ਕੇ ਜਾਂਦੇ ਨੇ ਕਈ ਵਾਰ। ਟਰੈਕਟਰ ਗਿਆ, ਲੋਕ ਖੜ੍ਹ ਖੜ੍ਹ ਕੇ ਦੇਖਦੇ ਹੁੰਦੇ ਉਹਨੂੰ ਆਸ਼ੇ ਟਰੈਕਟਰ ਨੂੰ, ਕਿਉਂਕਿ ਮੋਟੀਵੇਟ ਕਰਾਇਆ ਵਾ। ਸ਼ੋਸ਼ਾ ਉਵੇਂ ਵਧੀਆ ਰੰਗ ਕਰਾਤਾ ਸੀ ਦੁਬਾਰਾ, ਛਤਰੀ ਵਧੀਆ ਲੱਗੀ, ਲਿਫਟ ਪੰਪ ਸਭ ਕੁਛ ਪੂਰਾ ਫਿੱਟ ਫਾਟ, ਟਾਇਰ ਟੂਰ ਨਵੇਂ, ਮਰਗਾੜ ਲੱਗੇ, ਬਹੁਤ ਵਧੀਆ ਬਣਿਆ ਹੋਇਆ। ਅੱਜ ਉਹ ਚਮਕੌਰ ਕੋਲੇ ਆ, ਸਾਨੂੰ ਗੱਜਣ ਸਿੰਘ ਇਹਨਾਂ ਦੇ ਪਰਿਵਾਰ ਕੋਲੇ। ਐਸੇ ਟਰੈਕਟਰ ਨੇ ਬੜੀਆਂ ਟੁੱਟੀਆਂ ਦਿਖਾਈਆਂ, ਨਹੀਂ ਕਿਤੇ ਖੜ੍ਹਿਆ ਹੋਣਾ ਰਸਤੇ ਦੇ ਵਿੱਚ। ਅਸੀਂ ਵੀ ਐਸੇ ਟਰੈਕਟਰ ਵਾਹਿਆ, ਸਾਨੂੰ ਵੀ ਪਤਾ ਹੈ ਐਸੇ ਟਰੈਕਟਰ ਦੇ ਕਿੰਨੇ ਕਰਤੱਵ ਸੀ। ਜਿੰਨੀ ਮਰਜ਼ੀ ਖੇਤੀ ਕਰ ਲਓ ਸਰਦਾਰ ਜੀ ਉੱਤੇ, ਪਰ ਚਲਾਉਣ ਵਾਲਾ ਬੰਦਾ ਵਧੀਆ ਚਾਹੀਦਾ, ਧੱਕਾ ਨਾ ਕਰੇ ਮਸ਼ੀਨਰੀ ਨਾਲ। ਖੇਤ 'ਚੋਂ ਤੋਂ ਕੰਮ ਜਿੰਨਾ ਮਰਜ਼ੀ ਲੈ ਲਾ। ਯਾਰ ਮਾੜੇ ਮਾੜੇ ਬਲਦਾਂ ਤੋਂ ਬੰਦੇ ਲੈ ਲੈਂਦੇ ਸੀ ਕੰਮ, ਇਹ ਤਾਂ ਆਇਸ਼ਰ ਟਰੈਕਟਰ ਸੀ, DT 14 ਸੀ, ਬਹੁਤ ਕੰਮ ਲੋਕਾਂ ਨੇ ਲਿਆ। ਦਰਬਾਰੇ ਕਿਆਂ ਨੇ ਬਹੁਤ ਕੰਮ DT 14 ਤੋਂ ਲਿਆ।
ਹਜੇ ਉਹਨਾਂ ਕੋਲੇ ਵੀ ਹੈਗਾ ਵਾ। ਬਹੁਤ ਘਰਾਂ ਨੇ ਟਰੈਕਟਰ ਉਹ ਸਾਂਭੇ ਹੋਏ ਆ, ਪੁਰਾਣੇ ਟਰੈਕਟਰ ਜਿਨ੍ਹਾਂ ਨੇ ਕੰਮ ਚੜ੍ਹਾਏ ਵੇ ਆ, ਕਿਉਂਕਿ ਉਹਨਾਂ ਨਾਲ ਖੇਤੀ ਕਰੀ, ਬੰਦਿਆਂ ਨੇ ਮਗਰ ਜ਼ੋਰ ਲਾਇਆ, ਟਰੈਕਟਰ ਨੇ ਪੈਲੀ ਵਾਹੀ ਅਤੇ ਕੰਮ ਚੜ੍ਹੇ ਅਤੇ ਉਹ ਟਰੈਕਟਰਾਂ ਨੂੰ ਅਗਲਾ ਰੱਖੀ ਬੈਠਾ ਅੱਜ ਵੀ। ਹਾਂ, ਇਸ ਤਰ੍ਹਾਂ ਕਰਕੇ ਸਾਧ ਸੰਗਤ, ਅਮਰ ਸਿੰਘ ਕੇ ਪਰਿਵਾਰ ਕੋਲੇ ਉਦੋਂ ਮੈਸੀ ਹੁੰਦੇ ਸੀ, ਤਿੰਨ ਚਾਰੇ ਮੈਸੀ ਹੁੰਦੇ ਸੀ, ਇਹਨਾਂ ਦੇ ਖੇਤੋਂ ਐਂ ਨਿਕਲਣੇ ਟੈਂਕਾਂ ਵਾਂਗੂ ਪੈਲੀ ਵਾਹੁਣ। ਆਹ ਹੁਣ ਟਰੈਕਟਰ ਤਾਂ ਲਏ ਆ ਸਵਰਾਜ ਸਵਰੂਜ ਤਾਂ ਵੱਡੇ, ਪਹਿਲਾਂ ਇਹਨਾਂ ਕੋਲੇ ਮੈਸੀ ਅਤੇ ਇੱਕ 65 ਦਾ ਟਰੈਕਟਰ ਹੁੰਦਾ ਸੀ, ਮਸ਼ੀਨ 'ਤੇ ਵੀ ਲਾਈ ਰੱਖਿਆ ਕੁਛ ਟਾਈਮ ਉਹ, ਬੜੀਆਂ 20 ਤਵੀਆਂ ਹੁੰਦੀਆਂ ਸੀ ਉਹਦੇ ਮਗਰ, ਬਹੁਤ ਪੈਲੀ ਵਾਹ ਹੁੰਦਾ ਸੀ ਉਹ। ਜਾਂ ਰਣਜੀਤੇ ਨੇ ਅਤੇ ਬਲਜੀਤੇ ਨੇ ਵਾਹਿਆ ਵਾਲਾ ਉਹ। ਇਸ ਤਰ੍ਹਾਂ ਸਾਧ ਸੰਗਤ, ਬੜੇ ਪੁਰਾਣੇ ਟਰੈਕਟਰ ਜਿਨ੍ਹਾਂ ਨੇ ਚੜ੍ਹਾਈਆਂ ਕਰੀਆਂ ਬਹੁਤ। ਰਾਮ ਸਿੰਘ ਹੋਣਾਂ ਨੇ, ਪੂਰਨੇ, ਮੁਖਤਿਆਰੇ ਨੇ ਕੰਮ ਬਹੁਤ ਕਰਿਆ, ਬਹੁਤ ਕੰਮ ਕਰਿਆ। ਅਮਰ ਸਿੰਘ ਦਾ ਦਿਮਾਗ ਬਹੁਤ ਸਹੀ ਸੀ। ਹੋਸ਼ ਤੋਂ ਅਤੇ ਜੋਸ਼ ਤੋਂ ਉਹ ਕੰਮ ਨਹੀਂ, ਉਹਨੇ ਹੋਸ਼ ਹੋਸ਼ ਤੋਂ ਹੀ ਕੰਮ ਲਿਆ, ਜੋਸ਼ ਨਹੀਂ ਵਰਤਿਆ। ਹਰੇਕ ਨਾਲ ਪ੍ਰੇਮ ਪਿਆਰ ਰੱਖਿਆ। ਜਿਵੇਂ ਸੁਖਦੀਪ ਸਰਪੰਚ ਦਾ ਨਾ, ਇਸੇ ਤਰ੍ਹਾਂ ਹੀ ਆਪਦੇ ਪੜਦਾਦੇ 'ਤੇ ਹੀ ਆ ਇਹ, ਇਸ ਤਰ੍ਹਾਂ ਹੀ ਉਹ ਕਰਦਾ ਹੁੰਦਾ ਸੀ। ਹਰੇਕ ਨੂੰ ਜੀ ਕਹਿ ਕੇ, ਚਾਚਾ ਜੀ, ਤਾਇਆ ਜੀ, ਵੀਰ ਭਾਈ, ਛੋਟਿਆਂ ਨੂੰ ਆ ਕੇ ਜਿਹੜੇ ਐਸਸੀ ਭਾਈ ਆਉਂਦੇ ਆ, ਉਹਨਾਂ ਨੂੰ ਪਿਆਰ ਨਾਲ ਬਿਠਾਉਣਾ, ਦੱਸੋ ਬਾਈ ਕੀ ਗੱਲ ਹੈ। ਦੁਨੀਆ ਤੋਂ ਚਲੇ ਸਭ ਨੇ ਜਾਣਾ, ਇਹ ਪਿਆਰ ਪੱਲੇ ਜਾਣਾ, ਗੱਲਾਂ ਪਿਆਰ ਵਾਲਿਆਂ ਦੀਆਂ ਹੀ ਹੁੰਦੀਆਂ ਹੁੰਦੀਆਂ। ਅੱਜ ਤਾਂ ਹੀ ਅਮਰ ਸਿੰਘ ਨੂੰ ਚੇਤੇ ਕਰਦੇ ਹਾਂ, ਕਿਉਂਕਿ ਸਾਡਾ ਖੇਤ ਉੱਥੇ ਨਾਲ ਸੀ, ਰਾਇ ਨਹੀਂ ਸੀ ਉਹ ਮਾੜੀ ਦਿੰਦਾ। ਉਹਨੇ ਕਹਿਣਾ, ਬਾਪੂ ਨੇ ਕਹਿਣਾ, ਬੇਮ ਸਿੰਘ ਐਂ ਨਹੀਂ, ਐਂ ਕਰੀਦਾ ਹੁੰਦਾ, ਕੋਈ ਨਹੀਂ ਪੈਲੀ ਸਾਡਾ ਜੇ ਤੁਹਾਡੇ ਬਲਦ ਪੂਰਾ ਰੇਮ ਹੈ ਅਤੇ ਆਪਣਾ ਰਣਜੀਤਾ ਵਾਹ ਦੂਗਾ ਪੈਲੀ। ਉਹਨੇ ਕਹਿਣਾ ਜਾ ਕੇ ਰਣਜੀਤੇ ਨੂੰ ਵੀ ਜਾ ਪੈਲੀ ਉਹਨਾਂ ਦੀ ਭਾਈ ਵਾਹ ਕੇ ਆ, ਵਾਹ ਜਾਂਦੇ ਹੁੰਦੇ ਸੀ। ਇਸ ਤਰ੍ਹਾਂ ਸਾਡਾ ਬਹੁਤ ਪਿਆਰ ਸੀ ਬਲਜੀਤੇ ਹੋਣਾਂ ਦੇ ਨਾਲ, ਰਣਜੀਤੇ ਹੋਣਾਂ ਦੇ ਨਾਲ, ਰਾਮਸੋ ਚਾਚੇ ਹੋਣਾਂ ਦੇ ਨਾਲ ਵੀ। ਕਈ ਵਾਰ ਅਸੀਂ ਕੰਮ ਵੀ ਇਕੱਠਾ ਕਰਦੇ ਰਹੇ, ਮੈਂ ਕਣਕ ਵਢਾ ਆਉਂਦਾ ਸੀ ਉਹਨਾਂ ਨੂੰ ਅਤੇ ਹੜੰਬਾ ਲੈ ਲੈਣਾ ਉਹਨਾਂ ਤੋਂ। ਇਸ ਤਰ੍ਹਾਂ ਸਾਧ ਸੰਗਤ ਬਹੁਤ ਕਾਲ ਚੱਲਦੇ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।